ਅਗਲਾ ਦਿਨ ਆ ਗਿਆ, ਰੋਜ਼ ਅਗਲਾ ਦਿਨ ਆ ਜਾਂਦਾ। ਗੱਡੀ ਧੋਤੀ ਗਈ, ਮੀਂਹ ਬਹੁਤ ਪਿਆ। ਮੈਨੂੰ ਰਾਤ ਸੁਪਨਾ ਆਇਆ ਸੀਗਾ ਵੀ ਇੱਥੇ ਹੜ੍ਹ ਆ ਗਿਆ, ਪਰ ਹੜ੍ਹ ਤਾਂ ਨਹੀਂ ਆਏ ਹੈਗੇ, ਮੀਂਹ ਬਹੁਤ ਜ਼ਿਆਦਾ ਪਿਆ, ਬਿਜਲੀ ਵੀ ਡਿੱਗ ਗਈ ਕਿਸੇ ਦੇ। ਤੇ ਅਸੀਂ ਹੁਣ ਪਾਂਡੋ ਮਿੱਟੀ ਲੈਣੀ ਹੈਗੀ, ਅਸੀਂ ਚੱਲਦੇ ਆਂ ਲਾਉਣੇ ਵਾਲੀ ਮਿੱਟੀ ਲੈਣ।
ਉਰੇ ਪਹਾੜੇ ਨੇ ਉਹਦੇ,
ਹੁਣ ਪਰ ਕਨਫਿਊਜ਼ ਹੋ ਗਏ, ਜਿਹੜੀ ਮੈਂ ਦੇਖੀ ਸੀ ਉਹ ਚਿੱਟੀ ਦੇਖੀ ਸੀ, ਇਹ ਲਾਲ ਜੀ ਆ।
ਪਰ ਇਹ ਕਹਿੰਦੇ ਉਰੇ ਇਹੀ ਲੱਗਦੀ ਆ।
ਇਹੀ ਲਾਉਂਦੇ, ਚੀਕਣੀ ਮਿੱਟੀ ਆ।
ਪਰ ਹੁਣ ਆਪਾਂ ਆਏ ਤਾਂ ਲੈ ਕੇ ਜਾਵਾਂਗੇ, ਇਹੀ ਲੈ ਕੇ ਜਾਵਾਂਗੇ।
ਹਾਂ, ਮੰਮੀ ਕਹਿੰਦੇ ਲੈ ਆਓ
ਅਸੀਂ ਤਾਂ ਸੋਚਦੇ ਸਾਨੂੰ ਪੱਟਣੀ ਪੈਣੀ ਆ, ਪਰ ਆਹ ਦੋ ਕੁ ਬਲੌਕ ਜਿਹੇ ਗਿਰੇ ਹੀ ਪਏ ਸੀਗੇ। ਵੈਸੇ ਮੈਨੂੰ ਲੱਗਦਾ ਸੀ ਵੀ ਪੀਲੇ ਰੰਗ ਦੀ ਹੁੰਦੀ ਆ,
ਪਰ ਆਪਣੇ ਮਿੱਟੀ ਜੀ ਲਾਲ ਜੀ ਉਹ ਲਾਈ ਹੁੰਦੀ ਚੁੱਲ੍ਹੇ ਨੂੰ।
ਸੁੱਕ ਗਈ ਉਹਦਾ ਪੀਲੀ ਰੰਗ। ਹੁਣ ਮੀਂਹ ਵੀ ਪਿਆ ਹੋਇਆ।
ਨਹੀਂ, ਚਿੱਟੀ ਵਾਲੀ ਸੀ ਜਿਹੜੀ, ਉਹ ਚਿੱਟੀ ਜਿਹੀ ਰਹਿੰਦੀ ਸੀ।
ਬੰਦੇ ਰੰਗ ਬਦਲ ਜਾਂਦੇ ਨੇ ਤਾਂ ਫਿਰ ਮਿੱਟੀ ਆ।
ਚਲੋ ਹੁਣ ਚੱਕ ਲਈਏ ਆਪਾਂ।
ਬਹੁਤ ਹੋਣੀ ਇੰਨੀ ਆ ਨਾ
ਆਪਾਂ ਝੋਲਾ ਹੀ ਲੈ ਕੇ ਆਏ, ਆਪਾਂ ਥੈਲਾ ਨਹੀਂ ਲੈ ਕੇ ਆਏ।
ਝੋਲਾ ਥੈਲਾ ਵੀ ਹੈਗਾ,
ਥੈਲੇ 'ਚ ਪਾ ਲਓ, ਵੱਧ ਪੈ ਜਾਣੀ।
ਥੈਲੇ 'ਚ ਪਾਈਏ।
ਵੀ ਏਰੀਆ ਬੜਾ ਸੁੰਨ ਸਰਾਵਾਂ, ਨਾ ਇਧਰੋਂ ਕੋਈ ਆਇਆ, ਕਿੰਨੀ ਦੇਰ ਤੇ ਅਸੀਂ ਖੜੇ ਹਾਂ ਸੜਕ ਤੇ, ਨਾ ਇਧਰੋਂ ਕੋਈ ਆਇਆ। ਘਰ ਵੀ ਬਹੁਤ ਘੱਟ ਨੇ ਵਿੱਚ, ਦੂਰ ਦੂਰ ਤੱਕ।
ਅੱਜ ਮੀਂਹ ਪਿਆ ਨਾ, ਬਹੁਤ ਜ਼ਿਆਦਾ ਮੀਂਹ ਪਿਆ, ਕਿਤੇ ਕਿੰਨੀ ਮਿੱਟੀ ਥੱਲੇ ਆ ਗਈ।
ਹਾਂ, ਮਿੱਟੀ ਦਾ ਸਾਰਾ ਚਿੱਕੜ ਥੱਲੇ ਆ ਪਿਆ। ਸਾਰੇ ਜਿੰਨੇ ਵੀ ਨਾਲੇ, ਨਦੀਆਂ ਨਾਲੇ ਸੂਏ ਸੀਗੇ, ਸਾਰੇ ਫੁੱਲ ਚੱਲ ਰਹੇ ਨੇ। ਬੱਦਲ ਵੀ ਬਹੁਤ ਜ਼ਿਆਦਾ ਗਰਜਿਆ, ਲਸ਼ਕਿਆ ਬਹੁਤ ਜ਼ਿਆਦਾ। ਅੱਜ ਉਹ ਗੱਲ ਪਰ ਝੂਠੀ ਹੋਏਗੀ, ਜੋ ਗਰਜਤੇ ਹੈ ਉਹ ਬਰਸਤੇ ਨਹੀਂ। ਅਜੇ ਤਾਂ ਬਰਸਤੇ ਵੀ ਪੂਰੇ, ਲਸ਼ਕੇ ਵੀ ਪੂਰੇ, ਗਰਜੇ ਵੀ ਪੂਰੇ। ਵੈਸੇ ਪਾਂਡੂ, ਕਿਉਂਕਿ ਮਹਾਭਾਰਤ ਵਾਲੇ ਪਾਂਡੂ ਦਾ ਰੰਗ ਪੀਲਾ ਸੀ ਨਾ, ਤਾਂ ਕਰਕੇ ਉਹਨੂੰ ਪਾਂਡੂ ਕਹਿੰਦੇ ਸੀਗੇ।
ਅੱਛਾ ਜੀ,
ਉਹ ਪੀਲਕ ਸੀਗੀ, ਮਤਲਬ ਕਿ ਉਹਦੀ ਮੰਮੀ ਦੇ ਮੂੰਹ ਤੇ ਪੀਲਕ ਆ ਗਈ ਸੀ।
ਮੀਂਹ ਪਏ,
ਵੈਸੇ ਅਸਲੀ ਸਟੋਰੀ ਤਾਂ ਇਹ ਹੈ।
ਹੱਥ ਤੋਂ
ਇਹ ਤਾਂ ਗੰਦਾ ਜਿਹਾ ਪਾਣੀ ਦਾ ਕੰਮ ਧੋਣਾ ਤਾਂ ਆਪਣੀ ਗੱਡੀ 'ਚ ਪਿਆ ਪਾਣੀ ਮਾੜਾ ਜਿਹਾ ਪਾਸੇ ਹੋ ਜਾਓ ਬਈ।
ਕਿਹੜਾ ਕੁਛ ਹੈਗਾ।
ਬੱਲੇ ਬੱਲੇ, ਭਾਰਾ ਬਹੁਤ ਹੈ ਤਾਂ, ਬਹੁਤ ਜ਼ਿਆਦਾ ਭਾਰਾ ਹੈ,
ਹਾਂ,
ਹੋਰ ਪਾ ਲਓ, ਦੂਜਾ ਵੀ ਤਾਂ ਪਾ ਲਓ।
ਹੋਰ ਪਾਉਣਾ?
ਭਾਰਾ
ਅਸੀਂ ਫੇਰ ਕਦੋਂ ਦੋ ਜਣੇ ਚੱਕ ਲੈਂਦੇ ਆ।
ਦੋ ਜਾਣੇ ਚੱਕ ਲਿਓ ਪਾ ਕੇ।
ਭਾਰਾ ਪਾਣੀ ਕਰਕੇ ਭਾਰਾ ਹੋਣਾ।
ਜ਼ਿਆਦਾ ਭਾਰਾ, ਗਿੱਲਾ ਵੈਸੇ ਵੀ ਢੇਲਾ ਜਿਹਾ, ਬਹੁਤ ਭਾਰਾ।
ਪਾਣੀ ਨਾਲ ਬਹੁਤ ਔਖਾ ਕੰਮ ਆ, ਭਾਰੀ ਆ ਬਹੁਤ।
ਗਧਿਆਂ ਪਰ ਵੀ ਤਾਂ ਹੀ ਰੱਖਦੇ ਤੇ ਭਾਰ ਢੋਂਦੇ ਤੇ। ਗਧਿਆਂ ਪਰ 4 ਕਰੋੜ ਜੇ ਰੱਖੇ ਹੁੰਦੇ ਤੇ ਉਹਨਾਂ ਨਾਲ।
ਉਹ ਖਾਸਾ
ਅਸੀਂ ਕਹਿੰਦੇ ਵੀ ਭਾਰ ਨਹੀਂ ਹੋਣਾ, ਇਹਨਾਂ ਨੇ ਮਾੜੇ ਜਿਹੇ ਗਧੇ ਲਾਏ ਹੋਏ।
ਹਾਂ,
ਧਿਆਨ ਨਾਲ, ਪਰ ਥੱਲੇ ਵੀ ਸਲਿੱਪਰੀ ਆ, ਉਹ 'ਚ ਥੈਲਾ ਵਿਛਾਉਣਾ ਪੈਣਾ ਕਾ। ਉਹ ਅਸੀਂ ਪਹਾੜਾਂ ਦਾ ਅੱਗੇ ਵਿਊ ਦੇਖਣ ਆ ਗਏ। ਸਾਰੇ ਪਹਾੜ ਮਿੱਟੀ ਦੇ ਹੀ ਆ, ਬਹੁਤ ਇੱਥੇ ਮਿੱਟੀ ਆ,
ਬਹੁਤ ਜ਼ਿਆਦਾ, ਮਤਲਬ ਇਹ ਜੰਗਲੀ ਏਰੀਆ ਜਿਹਾ ਲੱਗਦਾ ਐਨ ਪੂਰਾ ਦੇਖਣ ਨੂੰ। ਪਹਾੜ ਵੀ ਨੇ, ਦਰਖਤ ਵੀ ਨੇ ਬਹੁਤ।
ਬੜੀ ਮਿੱਟੀ ਪਈ ਆ ਸਹੀ ਸਾਹਿਬ।
ਹਾਂ, ਮਿੱਟੀ ਬਹੁਤ ਜ਼ਿਆਦਾ ਆ ਇੱਧਰ। ਉੱਚਾ ਨੀਵਾਂ ਵੀ ਬਹੁਤ ਆ, ਕਿਤੇ ਨੀਵਾਂ ਵਾ, ਕਿਤੇ ਉੱਚਾ ਵਾ। ਇਹੋ ਜਿਹਾ ਏਰੀਆ ਘੱਟ ਹੀ ਦੇਖਣ ਨੂੰ ਮਿਲਦਾ, ਪਰ ਹਿਮਾਚਲ ਦੇ ਨੇੜੇ ਹੋਣ ਕਰਕੇ ਉਰੇ ਵੀ ਪਹਾੜ ਪਹੂੜ ਜਿਹੇ ਬਹੁਤ ਨੇ, ਦਰਖਤ ਬਹੁਤ ਤਰ੍ਹਾਂ ਦੇ ਨੇ।
ਪਰ ਜਿਹੜੀ ਸੁੱਕੀ ਪਈ ਆ ਮਿੱਟੀ, ਉਹ ਚਿੱਟੀ ਲੱਗ ਰਹੀ ਆ।
ਮਿੱਟੀ ਵੀ ਬਹੁਤ ਜ਼ਿਆਦਾ ਭਾਰੀ ਆ, ਪਤਾ ਨਹੀਂ ਕੀ ਆ ਪਹਾੜ।
ਉਹ ਗਿੱਲੀ ਹੋਈ ਪਈ ਸੀ ਨਾ ਉਹ ਵੀ,
ਹਾਂ, ਇਹ ਵੀ ਗੱਲ ਹੈਗੀ ਆ।
ਆਪਾਂ ਗਿੱਲੇ ਵਾਲੀ ਹੋਈ ਚੱਕੀ ਆ ਨਾ।
ਸਾਰਾ ਰਸਤਾ ਹੀ ਜਮੀ ਸੁੰਨ ਸਰਾਂ ਰਸਤਾ ਜਮੀ।
ਪਰ ਸੋਹਣਾ ਇੰਨਾ ਆ, ਇੱਕ ਮੀਂਹ ਪੈ ਗਿਆ, ਇੱਕ ਸ਼ਾਂਤੀ।
ਹਾਂ, ਸੋਹਣਾ ਹੈਗਾ ਰਸਤਾ, ਜਮੀ ਸ਼ਾਂਤੀ ਆ। ਉਰੇ ਹਿਰਨ ਹੁਰਨ ਵੀ ਆ ਜਾਂਦੇ ਨੇ, ਹੋਰ ਕਈ ਜਾਨਵਰ ਵੀ ਕਹਿੰਦੇ ਆ ਜਾਂਦੇ ਨੇ। ਕਿੰਨਾ ਸੰਘਣਾ ਦੇਖੋ ਜੰਗਲ ਆ, ਇੱਕ ਮੀਂਹ ਪਏ ਕਰਕੇ ਮੌਨਸੂਨ ਜਿਹਾ ਨਿਕਲ ਗਿਆ ਹਟਿਆ, ਉਹਦਾ ਜਮੀ ਹਰਾ ਭਰਾ ਹੋਇਆ ਪਿਆ, ਜਮੀ ਸੰਘਣਾ ਸੰਘਣਾ ਹੋਇਆ ਪਿਆ।
좀 따. 우이냐야. ਵਿਆਹ ਕਰਾ ਲਗਾ ਤੋਤਾ ਕੋ।
ਵਿਆਹ ਹੋਰ ਕਰਾ ਲਵਾਂ ਹੁਣ ਮੈਂ, ਹੋਰ ਲੱਭ ਦੇ ਇੱਕ ਅੱਧੀ ਤੀਵੀਂ।
ਵਿਆਹ ਕਰਨਾ ਇਹਦਾ, ਹੁਣ ਕਰਨਾ ਵਿਆਹ। ਕੁੜੀ ਦੇਖੀ ਗਈ ਕੁੜੀ ਤੀਵੀਂ ਦੇਖੀ ਹੁਣ ਕੁੜੀ ਕਿੱਥੇ ਉਮਰ ਰਹੀ।
ਹੋਰ ਕਿਆ।
ਹਾਂ, ਮਾਗੇ ਸਾਹ ਤੋੜ ਕੇ।
ਪੈਕਿੰਗ ਹੋ ਗਈ, ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਸਿੰਘ ਸਾਹਿਬ, ਮਿੱਟੀ ਆ ਡਿੱਗੀ ਵੱਡੀ ਦਾ ਫਾਇਦਾ ਤਾਂ ਹੈ।
ਗੱਡੀ ਬਾਹਲੀ ਗੰਦੀ ਹੋ ਗਈ।
ਕੋਈ ਗੱਲ ਨਹੀਂ,
ਮੈਂ ਤਾਂ ਨਹੀਂ ਬਹੁਤ ਸਾਫ਼ ਰੱਖਦਾ।
ਨਵੇਂ ਤੌਲੀਏ ਨਾਲ ਸਾਫ਼ ਕਰ ਲਿਓ।
ਮੀਂਹ 'ਚ ਧੋਤੀ ਗਈ ਸੀ, ਮੀਂਹ ਨਾਲ ਹੀ ਗੰਦੀ ਹੋ ਗਈ।
ਮੀਂਹ ਨਾਲ ਪਾਣੀ ਨਾਲ, ਮੀਂਹ ਦੇ ਪਾਣੀ ਨਾਲ। ਬਾਏ ਤੇ ਕਰ ਹੁਣ।
ਰਸਤਾ ਥੋੜਾ ਤੰਗ ਹੈ, ਇਸ ਲਈ ਮੈਂ ਪੰਗਾ ਨਹੀਂ ਲਿੱਤਾ ਗੱਡੀ ਨਾਲ। ਵੀਰੇ ਹੁਣੀ ਕੱਢਣਗੇ, ਉਹਨਾਂ ਨੂੰ ਹਿਸਾਬ ਆ। ਆਪਾਂ ਵੀ ਚੱਲਦੇ ਆ। ਮੇਰੀ ਕਲੇ ਕਿੱਥੇ ਆ? ਕਲੇ ਕਿੱਥੇ ਆ ਮੇਰੀ?
ਇਹ ਕਿ ਡੂੰਗੀ ਕਲੇ
ਹੈਲੋ, ਮੈਂ ਆਪਣੀ
ਕਰ ਲਓ।
ਕਲੇ ਕਿੱਥੇ ਆ?
ਮਿਲਦੇ ਆ ਫਿਰ। ਸਤਿ ਸ਼੍ਰੀ ਅਕਾਲ ਡੈਡੀ।
ਉਹ ਪੁੱਤ ਪੁੱਤ ਆਪ ਆਏ ਬਾਹਰ ਆਏ, ਸਾਡਾ ਘਰ ਤਾਂ ਜਮੇ ਖਾਲੀ ਸੀ।
ਇੱਧਰ ਸਾਡੇ ਸਵਾਗਤ ਲਈ ਬਹੁਤ ਇਹਨਾਂ ਨੇ ਝੰਡੀਆਂ ਝੁੰਡੀਆਂ ਲਾਤੀਆਂ।
ਪਿੱਛੇ ਮੁੜ ਕੇ ਜਾਣਾ ਪਿਆ ਵਾਪਸ, ਰਸਤਾ ਰੋਕ ਕੇ ਬੈਠੇ ਨੇ।
ਹਾਂ, ਪਿੱਛੋਂ ਮੁੜਨਾ ਕਿਉਂ ਸੀਗਾ ਉਹ
ਉਹ ਉਧਰ ਸੀ ਆਉਣਾ ਸੀ।
ਪਤਾ ਨਹੀਂ ਸੀ ਅੰਮੀ,
ਤੁਸੀਂ?
ਨਹੀਂ, ਵਿੱਚ ਦੀ ਆਏ ਆ।
ਮੈਂ ਤਾਂ
ਹਾਂ,
ਪਹਿਲਾਂ ਹੋਰ ਮੁੜ ਗਏ
ਬਾਅਦ ਚ ਵਿੱਚ ਦੀ ਆਏ ਆ।
ਇਹ ਕਿਹੜਾ ਕਿਤੇ ਖੇਲਣ ਗਿਆ ਵੀ ਵਿੱਚ ਜਿਹਨੂੰ ਰਾਹ ਦਾ ਪਤਾ, ਰਾਹ ਤਾਂ ਮਨਰਾਜ ਤੇ ਰਾਜਦੀਪ ਨੂੰ।
ਨਾ। ਮੈਂ ਇਹਨੂੰ ਦੱਸਿਆ, ਇਹ ਕਹਿੰਦੀ ਬਾਲ ਖਾਈ ਖਾਣਾ।
ਨਹੀਂ, ਇਹਨਾਂ ਨੂੰ ਪਤਾ ਸੀਗਾ।
ਮੈਂ ਕਿਹਾ ਨਹੀਂ, ਮੈਂ ਕਿਹਾ ਪਿੰਡ ਦਾ ਵਸਨੀਕ ਆ ਮੈਂ, ਉਰੇ ਦਾ
ਹਾਂ ਹਾਂ
ਅੱਛਾ, ਵਿਚਲੇ ਆਏ ਤੁਸੀਂ ਸਰਪੰਚਾਂ
ਜੰਮਪਲ ਆ, ਤੈਨੂੰ ਵਿੱਚ ਦੀ ਆਏ।
ਹਾਂਜੀ,
ਵਾਲੇ।
ਹਾਂ।
ਨਹੀਂ, ਉਰੋਂ ਆਪਣੇ ਚਾਚੂ ਨਾਲ ਹੀ ਗਲੀ ਮੁੜ ਕੇ
ਅੱਛਾ ਅੱਛਾ, ਇੱਧਰ ਸੀ,
ਦਰਵਾਜ਼ੇ ਕੋਲ ਦੀ ਨਿਕਲ ਕੇ
ਰਿੰਕੂ ਉਹਨਾਂ ਦੇ
ਇੱਧਰ ਦੀ ਘੁੰਮ।
ਆਏ ਆ।
ਘਰ ਦੇ ਮੂਹਰੇ ਜੀ, ਫਿਰ ਦਰਵਾਜ਼ੇ ਦੇ ਮੂਹਰੇ ਜੀ ਆਏ।
ਇਹ ਆਇਆ ਕਿ ਭਾਲਦੇ ਹੋਣੇ ਭਲਾਈ ਵਾਲੇ ਘੁਮਾਰਾਂ ਦਾ ਟੋਆ।
ਹਾਂ,
ਕੀ ਕਹਿੰਦੇ ਹੁੰਦੇ ਨੇ, ਕਹਾਣੀ ਕੀ ਕੀ ਕਹਿੰਦੇ ਸੀ?
ਹੈਂ, ਟੋਆ ਹੀ ਕਹਿੰਦੇ ਆ
ਉਹ ਟਾਹਣੀ ਤਾਂ ਘਰ ਨੂੰ ਕਹਿੰਦੇ, ਉਹ ਕੁਮਾਰਾਂ ਦਾ ਟੋਬਾ ਆ ਜਿਹੜਾ ਗਾ ਵਾ।
ਟੋਬਾ। ਇਹ ਉਹ ਕਹਿੰਦੀ ਹੋਣੀ ਆ ਵੀ ਜੇ ਮੈਂ ਭੁੱਲ ਜਾਂਦੀ ਸ਼ਾਇਦ ਰੱਬ ਵੀ ਭੁੱਲ ਗਿਆ ਹੋਊਗਾ।
ਨਹੀਂ, ਮੈਨੂੰ ਤਾਂ ਯਾਦ ਆ।
ਐਂ ਕਰ ਮੇਰਾ ਪੁੱਤ, ਗੇਟ ਬੰਦ ਕਰਕੇ ਆ ਉਹ ਜਿੰਦਾ ਨਾ ਵਜਾਈ, ਰਾਜਦੀਪ ਆਉਣੇ ਵਾਲਾ।
ਹਾਂਜੀ, ਨਹੀਂ, ਹਾਂਜੀ, ਜਵਾਕਾਂ ਨੂੰ ਛੁੱਟੀ ਹੋਈ ਸੀਗੀ, ਸਾਰਿਆਂ ਨੂੰ ਆਉਂਦੇ ਸੀ ਇੱਧਰ, ਆਹ ਪਿੰਡ ਵਾਲੇ, ਸਕੂਲ ਵਾਲੇ ਆਪਣੇ
ਨਿਆਣੇ
ਖਬਰਾਂ ਰਾਜਦੀਪ ਫਿਰ ਰੁਕ ਜਾ, ਰਾਜਦੀਪ ਆਉਣਾ ਬੰਦ ਕਰ।
ਆਈ ਜਾਵੇ।
ਨਹੀਂ, ਉਹ ਤਾਂ ਲੇਟ ਆਊ।
ਟਾਈਮ ਕਿੰਨਾ ਹੋਇਆ?
ਵਧੀਆ, ਰਾਜਦੀਪ ਬੰਦ ਕਰ ਦੂਗਾ। ਪਿੰਡ 'ਚ ਤਾਂ ਜਲੇਬੀਆਂ ਜਲੂਬੀਆਂ ਤੇ ਝੂਲੇ ਲੱਗਣ ਦੀ ਤਿਆਰੀ ਹੋ ਰਹੀ ਆ। ਮੈਂ ਕਿਹਾ ਆਪਾਂ ਟਾਈਮ ਤੇ ਆ ਗਏ।
ਹਾਂ,
ਨਾਸਿਰ ਅਲੀ ਦਾ ਮੈਸੇਜ ਆਇਆ ਪਿਆ ਵੀ ਮੇਲਾ ਕੱਲ ਨੂੰ, ਸਾਨੂੰ ਵੀ ਕੁਲਫੀਆਂ ਖਿਲਾ ਦਿਓ।
ਮੈਨੂੰ ਵੀ ਆਇਆ ਸੀ,
ਮੈਂ ਕਿਹਾ ਆ ਜਾਓ, ਕੁਲਫੀਆਂ ਵਾਧੂ ਆ।
ਮੈਨੂੰ ਵੀ ਇਦਾਂ ਹੀ ਮੈਸੇਜ ਆਇਆ ਹੋਇਆ ਸੀ।
ਤੇ
ਦੇਖ ਲਾ, ਉਹਨੂੰ ਯਾਦ ਰਹਿੰਦੀ ਆ, ਕੱਲੀ ਕੱਲੀ ਤਰੀਕ ਯਾਦ ਆ, ਆਪਾਂ ਨੂੰ ਵੀ ਯਾਦ ਨਹੀਂ ਹੈ।
ਚਾਚੀ ਕਹਿੰਦੀ ਤੁਹਾਡੀ ਮੈਂ ਖਿਲਾਉਣੀਆਂ ਨੇ ਵੀ ਮੇਰੇ ਥੋੜੇ ਚ ਇਹਨਾਂ ਦੇ ਚਾਚੇ ਨੇ ਪੈਸੇ ਭੇਜੇ ਨੇ, ਕਹਿੰਦੀ ਜੋ ਮਰਜ਼ੀ ਖਾਣ।
ਕੁਲਫੀਆਂ ਦੇ ਪੈਸੇ ਵੀ ਚਾਚੇ ਤੋਂ ਮੰਗਾਉਣੇ।
ਹੈਂ, ਮੈਂ ਚਾਚੇ ਨੇ ਆਪਣੀ ਖੁਸ਼ੀ 'ਚ ਭੇਜੇ ਨੇ। ਉਹ ਕਹਿੰਦਾ ਵੀ ਮੇਲੇ ਦੇ ਇਹ ਮਨੀ ਦੀ ਮੰਮੀ ਨੂੰ, ਮਹਿਕ ਨੂੰ, ਰਵੀ ਨੂੰ ਖਿਲਾ ਦੇ, ਮੇਰਾ ਨਾਂ ਨਹੀਂ ਲਿਆ ਉਹਨੇ। ਹਾਂ,
ਅੱਛਾ,
ਉਹਨੇ ਆਪਣੀ ਭਾਬੀ ਨੂੰ ਭੇਜੇ ਨੇ ਕੁਲਫੀਆਂ ਖਾਣ ਲਈ।
ਮੈਨੂੰ ਤਾਂ 200 ਰੁਪਇਆ ਦੇਤਾ ਇਹਨੇ।
ਪਤਾ ਨਹੀਂ ਪਾਪਾ ਨੂੰ ਭੇਜਣਾ।
ਸਾਨੂੰ ਤਾਂ ਆਏ ਨਹੀਂ ਹੈਗੇ,
ਚਾਚੀ ਨੂੰ ਤਾਂ ਦੱਸਿਆ ਨਹੀਂ ਹੈਗਾ ਚਾਚਾ ਜੀ ਨੇ।
ਹੈਂ, ਅੱਜ ਗੱਲ ਕਰਦਾ ਹੀ ਦੱਸਦਾ ਸੀ ਮੈਨੂੰ।
ਸਾਨੂੰ ਤਾਂ ਪਤਾ ਹੀ ਨੀ ਲੱਗਿਆ। ਚੱਲ ਮੈਂ ਹਰਦੀਪ, ਪਤਾ ਤਾਂ ਲੱਗ ਗਿਆ ਵੀ ਇੱਧਰ ਆਏ ਹੋਣਗੇ, ਲੈ ਗਏ ਹੁਣ।
ਹਾਂ, ਕਹਿੰਦਾ ਵੀ ਹਾਂ, ਕਹਿੰਦਾ ਰਵੀ ਉਹਨਾਂ ਨੂੰ ਕਹਿੰਦੇ ਵੀ ਜਿੰਨੀਆਂ ਮਰਜ਼ੀ ਕੁਲਫੀਆਂ, ਜੋ ਮਰਜ਼ੀ ਖਾਣ।
ਵੱਧ ਨਾ ਭੇਜੇ ਹੋਣ, ਪਤਾ ਕਰ ਲਿਓ ਚਾਚੀ ਜੀ। ਜੋ ਮਰਜ਼ੀ ਦਾ ਉੱਥੇ ਹੁੰਦਾ ਹੀ ਨਹੀਂ।
ਰਵੀ ਚਾਚੇ ਨੇ ਪੈਸੇ ਭੇਜੇ ਨੇ, ਸਾਰੀ ਚਾਚੀ ਖਰਚਾ ਕਰੂ ਤੁਹਾਡਾ। ਹਾਂ, ਚਾਹੇ ਪੰਜ ਸੱਤ ਬੰਦਿਆਂ ਨੂੰ ਹੋਰ ਕਹਿ ਦੇ।
ਤੁਹਾਨੂੰ ਭੇਜੇ ਹੋਣਗੇ ਜੀ, ਸਾਨੂੰ ਤਾਂ ਭੇਜੇ।
ਕਮਾਲ ਦੀ ਗੱਲ ਆ, ਕਹਿੰਦਾ ਮਿੱਟੀ ਭਾਰੀ ਆ।
ਭਾਰੀ ਆ, ਛੱਡ।
ਸਾਡੇ ਤੋਂ
ਹਾਂਜੀ,
ਬਹੁਤ ਭਾਰੀ ਬਹੁਤ।
ਗਿੱਲੀ ਆ।
ਗਿੱਲੀ ਆ ਡੈਡੀ,
ਉਹਨੇ ਵੀ ਚੱਕੀ ਜਦ ਵੀਰੇ ਨੇ।
ਉਹ ਤਾਂ ਰੇਤਾ ਮਿੱਟੀ ਭਾਰੀ ਹੁੰਦੀ ਹੈ।
ਇਹ ਗਿੱਲੀ ਸੀਗੀ ਨਾ ਜੀ।
ਹਾਂਜੀ, ਉਹ ਕਹਿੰਦਾ ਯਾਰ ਇਹ ਤਾਂ ਭਾਰੀ ਹੈ ਬਹੁਤ।
ਹਾਂ, ਉੱਥੇ ਨੂੰ ਰੱਖ ਦੇ ਜੇ ਬਾਛੜ ਐਂ ਕਰ, ਉਹ ਉੱਥੇ ਰੱਖਿਆ।
ਆ ਨਾ ਉਹਨਾਂ ਨੂੰ ਕੰਮ ਛੇੜਤਾ ਵਿਚਾਰਿਆਂ ਨੂੰ।
ਉਹ ਕਹਿੰਦੇ ਵੀ ਜੇ ਨਹੀਂ ਪਸੰਦ ਆਈ, ਵੀਰੇ ਨੇ ਕਿਹਾ ਵੀ ਫਿਰ ਮੈਂ ਲੈ ਕੇ ਛੱਡ ਜੂੰਗਾ ਜੇ ਸੁੱਕ ਗਈ ਜਦੋਂ।
ਉੱਥੇ ਰੱਖ ਕੇ ਨਹੀਂ ਨਹੀਂ, ਪਸੰਦ ਨੂੰ ਤਾਂ ਕਹਿੰਦਾ ਗਿੱਲੀ ਕਰ ਲੋ ਨਾ ਵੀ ਜਦੋਂ ਕੁਛ ਕਿਸੇ ਵੀ ਚੀਜ਼ ਨੂੰ ਇਹ ਕਿਹੜਾ ਖਾਣੀ ਆ ਵੀ ਆਂਟੀ ਨੂੰ ਪਸੰਦ ਨਹੀਂ ਆਉਣੀ।
ਮਤਲਬ ਵੀ ਸੈੱਟ ਨਾ ਹੋਈ, ਗਿੱਲੀ ਤਾਂ ਪਹਿਲਾਂ ਹੀ ਆ ਜੀ।
ਹਾਂ, ਆਪਾਂ ਨੇ ਚੁੱਲ੍ਹਾ ਲੇਪਣਾ।
ਇਹ ਤੈਨੂੰ ਮੈਂ ਦੱਸ ਪਾਣੀ
ਇਹ ਚੀਕਣੀ ਮਿੱਟੀ ਆ, ਇਹ ਵਧੀਆ ਹੁੰਦੀ ਆ ਸਗੋਂ।
ਹਾਂਜੀ, ਉਹ ਕਹਿੰਦੇ ਚੀਕਣੀ ਆ, ਮੈਂ ਕਿਹਾ ਵੀ ਲਾਲ ਜੀ ਵੈਸੇ ਮੈਂ ਵਰਤੀ ਨਹੀਂ ਕਦੇ।
ਤਸਲੇ, ਇਹ ਤਸਲੇ 'ਚ ਪਾ ਕੇ।
ਜੈ ਜੀ ਘੱਗਰ ਦੀ ਹੁੰਦੀ ਆ ਉਹ ਚੀਜ਼
ਅੱਛਾ।
ਹਾਂ,
ਆ।
ਲੈ ਆਹ ਦੇਖ ਲੈ, ਮੈਂ ਕਿਹਾ ਕਿਸੇ ਨੇ ਬੂਟੇ ਨਹੀਂ ਲਾਏ ਹੈਗੇ, ਉਵੇਂ ਮੈਨੂੰ ਹੁਣ ਲਾਉਣੇ ਪੈਣੇ ਨੇ ਸਾਰੇ।
ਹੂੰ ਤੁਹਾਡੇ ਕਰਕੇ ਤਾਂ ਗਮਲੇ ਨਹੀਂ ਹੈਗੇ ਨਾ, ਤੁਸੀਂ ਗਮਲੇ ਲਿਆਏ ਹੋ, ਗਮਲੇ
ਗਮਲੇ ਸੀਗੇ ਨਹੀਂ ਉੱਥੇ।
ਗਮਲੇ ਤਾਂ ਮਿਲੇ ਨਹੀਂ, ਬਹੁਤ ਉਦੋਂ ਵੀ ਮਹਿੰਗੇ ਸੀ, 150 ਰੁਪਏ ਦਾ ਕਹਿ ਰਹੇ ਸੀ।
ਫੇਰ ਤੁਸੀਂ ਉਹ ਥੈਲੇ ਮੰਗਾਓ ਆਨਲਾਈਨ, ਉਹ ਬੈਗ ਜੇ ਉਹਨਾਂ ਚ ਲਾਵਾਂਗੇ।
ਆਹੋ, ਉਹ ਚ ਮੁਕਾ ਲੈਣੇ।
ਅਸੀਂ ਤਾਂ ਹੁਣ ਬੈਗ ਦੀ ਗੱਲ ਸੁਣ ਲੈ, ਤੂੜੀ ਵਾਲਾ ਕੁੱਪ ਜਿਹੜਾ ਬੰਨ੍ਹਦੇ ਨੇ 3000 ਰੁਪਏ ਦਾ ਆਉਂਦਾ।
ਹੂੰ ਹੂੰ
3000 ਦਾ ਕੁੱਪ ਲਿਆ, ਪਾਉਣ ਵਾਲੇ ਨੇ 3000 ਰੁਪਈਆ ਲਿਆ, ਉਹ ਹਵਾ ਆਈ, ਬੈਗ ਫਟ ਗਿਆ। ਬੈਗ ਨਾਲ ਤਾਂ ਗਮਲਾ ਹੀ ਠੀਕ ਆ, ਪੱਤਾ ਹੈਗਾ।
ਹਾਂਜੀ, ਬੈਗ ਨਾਲੋਂ ਗਮਲਾ ਠੀਕ ਆ।
ਇਹ ਗਲਤ ਕੰਮ ਨਾ ਕਰਿਓ, ਪਹਿਲੇ ਗੱਲ ਹੁੰਦੇ ਸੀਗੇ।
ਫਿਰ ਉਹਨਾਂ ਨੂੰ ਫੋਨ ਕਰ ਦਿੰਨੀ ਆ।
ਇਹ ਛੋਟੀ ਚੀਜ਼ ਲਈ ਚੱਲ ਜਾਂਦਾ।
ਬੈਗ ਪਤਾ ਉਹਦੇ ਲਈ ਚਾਹੀਦਾ ਆ ਜਿਹਨੇ ਕੋਠੇ ਤੇ ਰੱਖਣੇ ਹੈਗੇ, ਆਪਾਂ ਰੱਖਣੇ ਵਿਹੜੇ 'ਚ।
ਨਹੀਂ, ਹਾਂ ਹਾਂ,
ਉਹ ਵੀ ਰਵੀ ਉਹਨੇ ਦੇ ਹੀ ਆਉਣੇ ਨੇ, ਆਪਾਂ ਗਮਲੇ ਮੰਗਾ ਲੈਣੇ ਆ।
ਠੀਕ ਆ, ਤੇਰਾ
ਹਾਂਜੀ।
ਨਹੀਂ ਜੇ ਆਪਾਂ ਐ ਕਰਦੇ ਆ, ਪਲਾਸਟਿਕ ਦੇ ਗਮਲੇ ਮੰਗਾ ਕੇ ਆਹ ਤਾਂ ਧੁੱਪੇ ਬੂਟੇ ਰੱਖ ਨਹੀਂ ਹੋਣੇ ਇੰਨੇ।
ਮਰਜ਼ੀ ਫਿਰ।
ਹਾਂਜੀ।
ਜਿਵੇਂ ਬ੍ਰਹਮੀ ਬਰੁਮੀ ਆ ਸਾਰੀ, ਇਹ ਤਾਂ ਇੱਧਰ ਇਹ ਦੂਏ ਬੂਟੇ ਬੜੇ ਨੇ ਜਿਹੜੇ ਪਰੇ ਕਰਾਂਗੇ, ਇਹ ਛੋਟਿਆਂ ਨੂੰ ਮੂਹਰੇ ਰੱਖਾਂਗੇ। ਉਹ ਤਾਂ ਉਹਨੂੰ ਮੁੰਡੇ ਨੂੰ ਫੋਨ ਕਰ ਦਿੰਦੇ ਆ, ਉਹਨੂੰ ਕਹਿ ਕੇ ਆਂਟੀ ਨੂੰ ਤੇਰੀ ਨੂੰ, ਹਾਂ ਉਹ ਦੇ ਜੂਗਾ ਆਪੇ।
ਉਹਨੂੰ ਹੀ ਫੋਨ ਕਰਾਓ ਜੀ, ਕਿਉਂਕਿ ਉਹਨਾਂ 'ਚ ਸੋਹਣੇ ਲੱਗਣਗੇ।
ਨਾਲ ਫਿਰ ਇੱਕੋ ਜਿਹੇ ਵਧੀਆ ਲੱਗਦੇ ਨੇ।
ਹਾਂਜੀ, ਉਹਦੇ 'ਚ ਵੈਸੇ ਵੀ ਨਹੀਂ ਜਚਣੇ ਹੈਗੇ ਜੇ ਦੂਜੇ 'ਚ ਲਾਈਏ।
ਠੀਕ ਹੈ ਜੀ।
ਜਿਵੇਂ ਮੇਰਾ ਤੇ ਮੰਮੀ ਦੇ ਰੰਗ ਦਾ, ਸਾਡੇ ਦਾ ਕਾਲੇ ਦਾ ਫਰਕ ਆ, ਇਵੇਂ ਗਮਲਿਆਂ ਦਾ ਹੋ ਜਾਊਗਾ।
ਹੋਰ
ਸਾਡਾ ਤਾਂ ਚੱਲ ਗਿਆ, ਤੁਸੀਂ ਗਮਲੇ ਦਾ ਲੋਟ ਕਰੋ।
ਜਸਲੀਨ ਕਹਿੰਦੀ ਹੋਣੀ ਆ ਭੂਜੀ ਜਾਣਾ ਨਹੀਂ।
ਉਹ ਕੀ ਕਹਿੰਦੇ ਹੈਗੇ, ਨੂਰ ਵੀ ਕਹਿ ਰਹੀ ਸੀਗੀ, ਉਹ ਤਾਂ ਕੱਲ ਉਧਰੋਂ ਆ ਗਏ ਸੀ ਨਾ, ਉਹ ਕਹਿੰਦੀ ਕਿੱਥੇ ਗਏ, ਉਹ ਕਹਿੰਦੇ ਜਸਲੀਨ ਵੱਲ, ਕਹਿੰਦੀ ਹਾਏ, ਕਹਿੰਦੀ ਹੁਣ ਜਾਣਾ ਨਹੀਂ ਸੀਗਾ, ਉਹਨਾਂ ਨੂੰ ਰੱਖਣਾ ਸੀਗਾ।
ਹਾਂ
ਉਹਨੇ ਸਤਿ ਸ੍ਰੀ ਅਕਾਲ ਬੁਲਾਈ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਭਾਈ, ਪਿਆਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ, ਬੱਚਾ ਪਾਰਟੀ ਨੂੰ ਸਾਰੇ ਨੂੰ।
ਭਾਈ ਸਾਹਿਬ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਬੋਲੀ ਸੀ। ਹਾਂ,
ਸੁਖਵਿੰਦਰ ਭਾਬੀ ਜੀ ਨੇ ਕਿਹਾ ਸਪੈਸ਼ਲੀ ਕਿ ਅੰਕਲ ਆਂਟੀ।
ਅੱਜ ਕੁਝ ਬਣਾਇਓ ਨਾ, ਬਹੁਤ ਜ਼ਿਆਦਾ ਕਰਦਾ ਸੀ 2-3 ਦਿਨ। ਆ ਤੁਹਾਡੇ ਲਈ ਤੌਲੀਏ ਲਿਆਂਦੇ,
ਵਧੀਆ ਵਧੀਆ।
ਕਿੰਨਾ ਝੂਠ ਬੋਲਦੇ।
ਕਿਲੋਆਂ ਦੇ ਹਿਸਾਬ ਚ ਆਏ ਨੇ, ਕਿਲੋਆਂ ਦੇ ਹਿਸਾਬ ਚ।
ਇਹ ਐਵੇਂ ਹੀ ਆਉਂਦੇ ਨੇ, ਇੱਥੇ ਵੀ ਫੈਕਟਰੀ ਹੈਗੀ ਆ।
ਫੇਰ ਅਸੀਂ ਇਦਾਂ ਹੀ ਲੈ ਕੇ ਆਂਦੇ, ਤਾਂ ਹੀ ਤੁਹਾਡੇ ਲਈ ਨਹੀਂ ਲਿਆਂਦੇ।
ਹੂੰ
ਅਸੀਂ ਕਿਹਾ ਪੁਰਾਣੀ ਕਰਤੀ ਤੁਸੀਂ ਚੀਜ਼। ਇਹ ਬਈ ਸਾਡੇ ਵੀਰੇ ਨੇ ਲੈ ਕੇ ਦਿੱਤੇ ਨੇ,
ਵਧੀਆ ਭਾਈ, ਬਹੁਤ ਸੋਹਣਾ। ਵੀਰਿਆਂ ਨੂੰ ਲੁੱਟੀ ਚੱਲੋ।
ਲੈ ਗਿਫਟ ਲੈ ਕੇ ਦਿੱਤਾ।
ਕਿਵੇਂ ਰਿਹਾ ਸਫ਼ਰ?
ਸਫ਼ਰ ਹੀ ਵਧੀਆ ਰਿਹਾ, ਰਾਸਤਾ ਬੜਾ ਵਧੀਆ, ਸਿੱਧਾ ਸਿੱਧਾ।
ਅੱਛਾ, ਜਿਹੜਾ ਮੈਂ ਤੈਨੂੰ ਦੱਸਿਆ ਸੀਗਾ ਫਿਰ ਇੱਥੋਂ
ਨਹੀਂ ਨਹੀਂ, ਉਹ ਨਹੀਂ, ਫਿਰ ਅਸੀਂ ਉੱਥੋਂ ਕੁਝ ਲੈਣਾ ਸੀ ਨਾ, ਕਿ ਮੇਰੇ ਪਾਸ ਕੋਈ ਰੈਸਟੋਰੈਂਟ ਹੋਟਲ ਸੀਗਾ ਨਹੀਂ, ਫਿਰ ਮੈਨੂੰ ਰੋਪੜ ਦੇ ਵਿੱਚ ਵੜਨਾ ਪਿਆ ਮਾੜਾ ਜਿਹਾ।
ਹਾਂ ਹਾਂ, ਰੋਪੜ ਦੇ ਵਿੱਚ ਵੜ ਕੇ ਤੈਨੂੰ ਦੱਸਿਆ ਸੀਗਾ ਵੀ ਉੱਥੋਂ ਐ ਮੁੜ ਕੇ ਇਹ ਰੇਲਵੇ ਲਾਈਨ ਆ ਜਾਣੀ ਆ।
ਖੱਬੇ ਮੁੜ ਕੇ ਸੱਜੇ ਮੁੜ ਕੇ
ਹਾਂ, ਫਿਰ ਰੇਲਵੇ ਲਾਈਨ ਟੱਪ ਕੇ ਐ ਨੂੰ ਮੁੜ ਜਾਣਾ।
ਹਾਂ, ਪਰ ਹੁਣ ਤਾਂ ਅਸੀਂ ਜਦ ਆਉਂਦੇ ਹੋਏ ਆਏ ਹਾਂ, ਹੁਣ ਤਾਂ ਅਸੀਂ ਕੋਈ ਰੇਲ ਉੱਪਰ ਪੁਲ ਪੁਲ ਤੇ ਹੀ ਆਏ ਆ।
ਹੁਣ ਤਾਂ ਸਿੱਧਾ ਹੀ ਸੀ ਜਮਾਂ।
ਹੁਣ ਤਾਂ ਬਾਹਲਾ ਸਿੱਧਾ ਸੀਗਾ, ਬਾਹਲਾ ਸੌਖਾ, ਜਮੀ ਜਮੀ ਸੌਖਾ ਰਸਤਾ ਸੀ, ਵਧੀਆ ਰਸਤਾ ਸੀਗਾ।
ਹੁਣ ਤਾਂ ਬਹੁਤ ਸਿੱਧਾ ਹੋਣਾ ਪੁਲ ਪੁਲ। ਹਾਂ, ਉਹ ਇਹ ਕਰਾ ਜੇ ਰੋ
ਪਰ ਆਹ ਸੀਗਾ ਵੀ ਟਰੱਕ ਟਰੁੱਕ ਜੇ ਬਹੁਤ ਚੱਲਦੇ ਆ, ਟਿੱਪਰ ਟਰੱਕ ਉਹ ਚੱਲਦੇ ਆ ਵੱਡੇ ਵੱਡੇ, ਜਿਹਨੂੰ ਘੋੜਾ ਕਹਿੰਦੇ ਨੇ।
ਪੁੱਤ, ਜੇ ਟਿੱਪਰ ਟਰੱਕ ਨਾ ਚੱਲਣ ਤਾਂ ਰੇਤਾ ਬਜਰੀ ਸੀਮੈਂਟ ਕਿੱਥੋਂ ਆਊਗਾ? ਉੱਧਰ ਹੀ ਜ਼ਿਆਦਾ ਆਉਂਦਾ ਪਹਾੜੀ ਏਰੀਏ 'ਚ।
ਉੱਧਰ ਬਹੁਤ ਜਿਹੜੀ ਹਰਾ ਭਰਾ, ਆਪਣੇ ਨਾਲ ਫਰਕ ਆ ਉੱਧਰ ਥੋੜਾ ਜਿਹਾ। ਮੀਂਹ
ਪਹਾੜੀ
ਹਾਂ, ਅੱਛਾ,
ਬੜਾ ਪਿਆ ਅੱਜ ਉੱਥੇ ਸਵੇਰੇ।
ਇਲਾਕਾ।
ਮੀਂਹ ਆਪਣੇ ਵੀ ਥੋੜਾ ਪਿਆ ਜਦ ਭਾਈ ਮੇਰਾ ਮੁੰਡਾ।
ਬਹੁਤ ਜ਼ਿਆਦਾ ਪਿਆ ਉੱਥੇ ਤਾਂ ਡੈਡੀ।
ਬਿਜਲੀ ਲਸ਼ਕੀ ਜਿਹੜੀ ਕੈਮਰਿਆਂ ਦੀ ਬਿਜਲੀ ਪਈ ਉੱਥੇ, ਉਹਨੂੰ ਫੋਨ ਆਇਆ ਸੀ ਕਿਰਨ,
ਹਾਂ,
ਉਹ ਕਹਿੰਦੇ ਅਰਥ ਦੱਬਣਾ ਚਾਹੀਦਾ, ਵੀਰੇ ਨੇ ਕਿਹਾ।
ਉਹ ਕਹਿੰਦਾ ਵੀ ਤੁਹਾਡੇ ਕੈਮਰੇ ਅਰਥ ਹੈਗੇ ਆ।
ਕਹਿੰਦੇ ਤੁਸੀਂ ਅਰਥ ਦੱਬਿਆ ਹੋਇਆ ਹੈਗਾ ਘਰੇ, ਕਹਿੰਦੇ ਉਹਨਾਂ ਕਿਸੇ ਕਸਟਮਰ ਦੇ ਕੈਮਰੇ ਉਹ ਹੋ ਗਏ।
ਸਾਡੇ ਮਰਨ ਤੋਂ ਬਾਅਦ ਤੁਹਾਡੇ ਕੋਲੇ ਮਕਾਨ ਆ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ।
ਜੇ ਉਦੋਂ ਪਹਿਲਾਂ
ਜਿਹਨੇ ਬਣਾਇਆ ਪਹਿਲਾਂ ਤਾਂ ਉਹਨੂੰ ਪਤਾ ਹੋਣਾ ਚਾਹੀਦਾ।
ਨਹੀਂ ਦੱਬਿਆ ਹੀ ਨਹੀਂ ਹੈਗਾ, ਉਹਦੇ ਲਈ ਕਹਿੰਦੇ ਤਰਸ਼ੂਲ ਟਾਈਪ ਜੇ ਕਹਿੰਦੇ ਉਹ ਹੁੰਦਾ ਆ।
ਉੱਤੇ ਪੁੱਤ ਤੇ ਇਹਦੇ ਹੁੰਦੀ ਆ 30-40 ਫੁੱਟ ਡੂੰਘਾ ਇੱਕ ਪੱਤੀ
ਹਾਂ, ਆਪਾਂ ਨੇ ਆ ਵੀ ਲਾਉਣੀ ਹੈ।
ਉਹ ਥੱਲੇ ਧਰਤੀ 'ਚ ਪੱਟਣਾ ਹੁੰਦਾ
ਪਊਗੀ, ਬਹੁਤ ਫਿਰ ਉਹਦੇ ਤੇ ਕੋਲਾ ਪਊ, ਬਹੁਤ ਕੁਝ ਪੈਂਦਾ।
ਹਾਂਜੀ
ਫਿਰ ਉਹ ਪੱਤੀ ਕਰਕੇ ਤਾਰ ਉੱਪਰ ਤਰਸੂਲ ਟੰਗਣਾ ਪੈਂਦਾ ਉੱਚਾ, ਜੇ ਬਿਜਲੀ ਮਕਾਨ ਤੇ ਪੈਣ ਲੱਗ ਜਾਂਦੀ ਆ ਉਹਦੇ ਨਾਲ ਥੱਲੇ ਪੈ ਜਾਂਦਾ।
ਹਾਂਜੀ। ਹਾਂ, ਕਹਿੰਦੇ ਉਹ ਸੇਫ ਰੱਖਣ ਲਈ ਉਹ ਜ਼ਰੂਰੀ ਆ। ਕਿਸੇ ਦੇ ਕੈਮਰਿਆਂ ਤੇ ਉਹ ਹੋ ਗਿਆ ਜੀ, ਉਹ ਪੈਸੇ ਲੱਗਣ ਨੂੰ ਥਾਂ ਹੋ ਗਿਆ। ਕਿਸੇ ਕਸਟਮਰ ਦਾ ਫੋਨ ਆਇਆ ਸੀ ਵੀਰੇ ਨੂੰ।
ਉਹ ਤੇ ਤਾਂ ਅਸਮਾਨੀ ਬਿਜਲੀ ਆ, ਕੁਦਰਤ ਦੇ ਰੰਗ ਨੇ, ਕਿਸੇ ਤੇ ਵੀ ਪੈ ਸਕਦਾ।
ਨਹੀਂ ਪਰ ਹਾਂਜੀ, ਉਹ ਤਾਂ ਹੀ ਅਰਥ ਦੱਬਦੇ ਨੇ ਨਾ ਅੱਜ ਕੱਲ੍ਹ ਵੀ ਉਹਦੇ ਨਾਲ ਸੇਫ ਰਹਿੰਦਾ।
ਹਾਂ ਹਾਂ ਹਾਂ।
ਉਦਣ ਆਪਣੇ ਵੀ ਇੱਥੇ ਬਿਜਲੀ ਡਿੱਗੀ ਸੀ, ਬਚ ਗਿਆ ਬਾਬਾ।
ਅੱਛਾ, ਹੋਰ ਵਧੀਆ ਲੱਗਿਆ?
ਹਾਂਜੀ, ਵਧੀਆ ਸੀਗਾ ਜੀ ਸਾਰਾ ਕੁਝ, ਬਹੁਤ ਥੋੜਾ ਬਹੁਤ ਜਿੰਨਾ ਹੋ ਸਕਿਆ ਘੁੰਮੇ ਫਿਰ।
ਆਪਣੇ ਏਰੀਆ ਦਾ ਤਾਂ ਨਹੀਂ ਫਰਕ, ਇੱਕੋ ਜਿਹਾ ਏਰੀਆ ਨੇ।
ਥੋੜਾ ਜਿਹਾ ਫਰਕ, ਉਧਰ ਹਰਿਆਲੀ ਵੱਧ ਆ, ਭੀੜ ਭੜੱਕਾ ਘੱਟ ਆ, ਸ਼ਾਂਤ ਏਰੀਆ ਥੋੜਾ ਜਿਹਾ।
ਹਾਂ, ਅੱਛਾ। ਜੇ
ਹਰਿਆਲੀ ਵੱਧ ਆ, ਬੋਲੀ ਦਾ ਫਰਕ ਹੈ।
ਜੰਗਾ ਪੁਆਧੀ ਟੱਚ ਆ ਉਹਨਾਂ ਦੀ ਬੋਲੀ 'ਚ।
ਉਹਨਾਂ ਦੀ ਪੁਆਧੀ ਹੈ।
ਅੱਛਾ, ਜਦ ਮੈਂ ਤੈਨੂੰ ਕਿਹਾ ਸੀਗਾ ਵੀ ਜਦੋਂ ਉਹਦੇ ਘਰੋਂ ਗੱਡੀ ਲਾਹੇਗਾ, ਨਹੀਂ ਦੱਸਦਾ ਵੀ ਉਹ ਨੀਵੀਂ ਜਗ੍ਹਾ ਇੱਧਰ।
ਮੈਂ ਲਾਹੀ ਨਹੀਂ ਜੀ। ਹਾਂਜੀ, ਮੈਂ ਲਾਈ ਨਹੀਂ, ਮੈਂ ਉਹਨਾਂ ਨੂੰ ਇਹ ਕਹਿਤਾ, ਮੈਂ ਕਿਹਾ ਵੀ ਤੁਸੀਂ ਇਹ ਕਰਦੇ ਹੋ ਅੱਗੇ ਪਿੱਛੇ।
ਹਾਂ, ਦੇਖ ਲੈ। ਹਾਂ
ਉਹਨਾਂ ਨੂੰ ਹਿਸਾਬ ਆ ਹੁਣ, ਉਹਨਾਂ ਨੇ ਵੀ ਮਾਰੀਆਂ ਹੋਈਆਂ ਨੇ ਝਰੀਟਾਂ ਝਰੂਟਾਂ ਆਪਣੇ ਤੇ ਪਾਈਆਂ, ਉਹਨਾਂ ਨੂੰ ਪਤਾ ਵੀ ਕਿੱਥੋਂ ਕਿੰਨੀ।
ਆਹੋ, ਉਹਨਾਂ ਨੂੰ ਤਾਂ ਪਤਾ।
ਹਾਂ,
ਹੁਣ ਜਿਵੇਂ ਅਸੀਂ ਇੱਧਰ ਦੇਹਲੀ ਸੀ, ਉਹ ਦੇਹਲੀ ਤੇ ਇੱਕ ਥਾਂ ਤੋਂ ਚੜਾ ਕੇ ਮੋੜਨੀ, ਉਹ ਰੋਜ਼ ਦਾ ਕੰਮ ਆ, ਉਹਨਾਂ ਨੂੰ ਪਤਾ ਵਾ।
ਬਹੁਤ ਖਤਰਨਾਕ ਜਗ੍ਹਾ, ਤਗੜੇ ਨੇ ਉਹ, ਜਿਹੜਾ ਇੰਨਾ ਉਸ ਚੀਜ਼ ਨੂੰ ਸਹਾਰ ਦੇ ਨੇ।
ਉਹ ਭੀੜੀਆਂ ਜੀ। ਹਾਂ, ਉਹ ਸਕਾਰਪੀਓ ਮੈਂ ਕੱਢ ਲੈਂਦੇ, ਐਂ ਕਰਨੀ ਪੈਂਦੀ ਆ, ਫਿਰ ਐਂ ਕਰਕੇ ਕੱਢਣੀ ਪੈਂਦੀ ਆ।
ਹਾਂ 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 ਹਾਂ, ਦੋ ਗੇਰੀ ਇੱਕ ਉਹਨਾਂ ਦਾ ਬੰਦਾ ਕਰੂ ਆ ਇਹਨਾਂ ਦੇ ਪਿੱਛੇ ਹੋ ਜਾ ਪਿੱਛੇ।
ਨਹੀਂ, ਐ ਨਹੀਂ ਕਰਦੇ ਡੈਡੀ ਕੱਲਾ।
ਹੁਣ ਤਾਂ ਹਿਸਾਬ ਆ ਉਹਨੂੰ ਕੱਲੇ ਕੱਲੇ ਦਾ।
ਹੁਣ ਹਿਸਾਬ ਆ
ਹੁਣ ਤਾਂ ਹਿਸਾਬ ਆ ਗਿਆ।
ਮੈਂ ਫਿਰ ਉਹਨਾਂ ਨੂੰ ਇਹ ਕਹਿਤਾ ਸੀ, ਮੈਂ ਕਿਹਾ ਜੀ ਤੁਸੀਂ ਅੱਜ ਵੀ ਸਾਨੂੰ ਪਿੰਡ ਤੋਂ ਬਾਹਰ ਦਾ ਕੱਢ ਕੇ ਚਲੀ ਗਏ, ਫਿਰ ਉੱਥੋਂ ਮੈਂ ਚਲਾ ਲਈ, ਨਿਕਲਦਾ ਜਾਂਦੀ ਆ।
ਉਹਦੇ
ਉਦੋਂ ਮੈਂ ਜਾਂਦੇ ਹੋਏ ਜਦ ਲੈ ਕੇ ਗਿਆ, ਪਰ ਇੱਕ ਥਾਂ ਤੋਂ ਮੈਨੂੰ ਲੱਗਿਆ, ਸਾਨੂੰ ਲੱਗਿਆ ਵੀ ਵੱਜ ਗਈ ਵਿੱਚ, ਫਿਰ ਅਸੀਂ ਉੱਤਰ ਕੇ ਦੇਖਿਆ ਵੱਜ ਠੀਕ ਸੀਗੀ।
ਉਹ ਕਹਿੰਦੇ ਗੱਡੀ ਨੂੰ ਧੱਕਾ ਲਾ ਕੇ ਆਉਣੇ ਆ। ਗੱਡੀ ਨੂੰ ਕਹਿੰਦੇ ਧੱਕਾ ਲਾ ਕੇ ਆਉਣੇ ਆਗੇ।
ਪਹਿਲਾਂ ਲਾਇਆ ਨਹੀਂ ਹੈਗਾ ਕਹਿੰਦੇ।
ਵੀ ਕੁੜੀ ਦੁਬਾਰਾ ਨਾ ਆਵੇ, ਭੈਣ ਸਾਡੀ ਉਹ ਕਰਦੀ ਆ।
ਹਾਂਜੀ।
ਬੜਾ ਅਸੀਂ ਹੁਣ ਪੁੱਠੀਆਂ ਸਿੱਧੀਆਂ ਚੀਜ਼ਾਂ ਖਾ ਕੇ ਆਏ, ਚਟਕਾਰੇ ਚਟਕੋਰੇ, ਮਿੱਠਾ ਕਦੇ ਕੁਛ ਕਦੇ ਕੁਛ।
ਉਤਰ ਆਏ ਆ, ਜੇ ਪਰ ਘਰੋਂ ਬਾਹਰ ਨਿਕਲੋ ਤਾਂ ਬੰਦਾ ਖਾ ਲੈਂਦਾ ਆ। ਤੇਰੀ ਮੰਮੀ ਨੂੰ ਵੀ ਮੈਂ ਬਹੁਤ ਖਿਲਾਇਆ। ਕੀ ਰਸਨ ਕੀ ਖਿਲਾਇਆ?
ਵਾਹਿਗੁਰੂ।
ਬਰਗਰ।
ਹਾਂ, ਹੁਣ ਮੈਂ ਦੋਰਾਹੇ ਨੂੰ ਜਾਣਾ।
ਹੂੰ।
ਡੈਡੀ ਨੇ ਖਿਲਾਇਆ, ਜਿਹੜੇ ਉਹ ਪਏ ਸੀ ਉਦੋਂ ਦੇ ਲਿਆਂਦੇ, ਉਹ ਬਣਾਏ ਸੀ।
ਹਾਂ,
ਉਹ ਤਾਂ ਡੈਡੀ ਜੀ ਮੈਂ ਲੈ ਕੇ ਆਈ ਸੀ।
ਉਹੀ ਤਾਂ ਗੱਲ ਆ, ਬਣਾਏ ਮੈਂ।
ਉਹ ਪੁੱਤ, ਮੈਂ ਟਿੱਕੀਆਂ ਤਾਂ ਮੇਰੇ ਵਾਲੀ ਨੂੰ ਸੀਗਾ।
ਦੋਨੇ ਚੱਕ ਤੇ
ਟਿੱਕੀਆਂ ਨੂੰ ਕੀ ਸੀ, ਬ੍ਰੈਡ ਤਾਂ ਮੈਂ
ਜਮੇ ਚੱਕ ਤੇ।
ਸਾਰੇ ਚੱਕ ਤੇ।
ਲੈ ਕੇ ਆਈ ਸੀ।
ਟਿੱਕੀਆਂ ਤਾਂ ਮੈਨੂੰ ਤੇਰੀ ਮੰਮੀ ਜਦ ਮੈਂ ਕਿਹਾ ਮੈਨੂੰ, ਮੈਂ ਰੋਟੀ, ਮੈਨੂੰ ਕਹਿੰਦੀ ਤੁਸੀਂ, ਮੈਂ ਤਾਂ ਰੋਟੀ ਖਾਣੀ ਆ, ਤੂੰ ਵੀ ਖਾ ਲੈ। ਕਹਿੰਦੀ ਨਹੀਂ, ਮੈਂ ਕੁਝ ਨਹੀਂ ਖਾਣਾ। ਉਹ ਜਦ ਮੈਂ ਰੋਟੀ ਖਾ ਕੇ ਭਾਂਡੇ ਰੱਖਣ ਗਿਆ, ਤੇਰੀ ਮੰਮੀ ਤੋਂ ਗਰਮ ਕਰਨ ਲੱਗੀ।
ਤੇ ਤੁਸੀਂ ਡੈਡੀ, ਤੁਸੀਂ ਤਾਂ ਕ੍ਰੈਡਿਟ ਐਵੇਂ ਲਿਆ ਵੀ ਜਿਵੇਂ ਮੰਮੀ ਨੂੰ ਲਿਆ ਕੇ ਖਵਾਏ ਮੁੱਲ ਦੇ।
ਮੈਂ ਉਹਦੇ 'ਚ ਕੁਛ ਨਹੀਂ ਪਾਇਆ ਹੈਗਾ। ਮੈਂ ਸੌਸ ਲਾਈ ਉਹ ਮਿਕਸ, ਇੱਕ ਪਾਸੇ ਸਾਰੇ ਦੇ ਪਿਆਜ਼ ਲਾ ਲਏ, ਇੱਕ ਪਾਸੇ ਦੇ ਖੀਰੇ ਲਾ ਲਏ, ਡੈਡੀ ਨੂੰ ਟਿੱਕੀਆਂ ਲਾ ਕੇ ਦੇ ਤੇ।
ਹਾਂ,
ਮੈਂ ਕਹਿੰਦਾ ਸੀ ਮੈਂ ਕੁਛ ਖਾਣਾ ਨਹੀਂ, ਮੈਨੂੰ ਭੁੱਖ ਲੱਗੀ।
ਐਡੀ ਛੇਤੀ।
ਹੁਣ ਤਾਂ ਲਿਆਉਣੇ ਪੈਣਗੇ, ਹੁਣ ਤਾਂ ਲਿਆਉਣੇ ਪੈਣਗੇ ਨਾ।
ਮੈਨੂੰ ਲੱਗਿਆ ਵੀ ਡੈਡੀ ਨੇ ਕਿਤੇ ਬਣਿਆ ਬਣਾਇਆ ਲਿਆ ਕੇ ਖਵਾਇਆ। ਮੈਂ ਕਿਹਾ ਮੈਂ ਕਿਹਾ ਕਮਾਲ ਹੋ ਗਈ, ਮੈਂ ਕਿਹਾ ਇਹ ਕਿੱਥੋਂ ਦਿਨ ਚੜਿਆ ਆ।
ਹਾਂ, ਮੈਨੂੰ ਵੀ ਲੱਗਿਆ ਵੀ ਇਹ ਤਾਂ ਕੋਈ ਗੱਲ ਨਹੀਂ ਜੀ। ਤੇਰੇ ਡੈਡੀ ਨੇ ਨਹੀਂ ਖਿਲਾਇਆ, ਮੰਮੀ ਨੇ ਡੈਡੀ ਨੂੰ ਖਿਲਾਇਆ।
ਮੰਮੀ ਨੇ ਖਿਲਾਏ ਨੇ, ਮਹਿਕ ਨੇ ਲਿਆਂਦੇ ਸੀ, ਮੈਂ ਬਣਾਏ ਡੈਡੀ ਨੂੰ ਖਵਾਏ।
ਮੈਂ ਕਿਹਾ ਇਹ ਕਮਾਲ ਹੋ ਗਈ ਡੈਡੀ ਇੰਨੀ, ਮੈਂ ਕਿਹਾ ਕਿਰਪਾ ਕਿੱਧਰ ਦੀ ਹੋ ਗਈ।
ਅੱਛਾ, ਮੇਰੇ ਬਾਅਦ ਤੁਹਾਡੀ ਸਿੱਟੀ ਹੋਈ ਆ ਵੀ ਤੁਹਾਡੀ ਹੋ ਜਾਂਦੀ ਆ।
ਨਹੀਂ, ਤੁਸੀਂ ਡੈਡੀ ਬਣੀ ਬਣ।
ਹਾਂ, ਮੈਂ
ਉਹ ਸੱਚ ਜਿਹੜੇ ਬੂਟੇ ਲਾ ਕੇ ਗਏ ਸੀ, ਕਈ ਅੰਬ ਅੰਬ ਤੋੜੇ।
ਪਾਣੀ ਕੱਲ ਪਾਇਆ ਤਾਂ ਪਾਣੀ
ਸੁੱਕ ਗਏ ਸੀ ਜਮਾ ਹੀ, ਕਮਾਏ ਪਏ।
ਅਨਾਰ ਪਾਣੀ ਨਹੀਂ ਪਾਇਆ।
ਕੱਲ ਪਾਇਆ।
ਪਾਇਆ ਕੱਲ ਸਾਰਿਆਂ ਨੂੰ ਪਾਣੀ ਲਾ ਕੇ ਆਏ ਆ, ਤਾਂ ਹੀ ਦਾਤੀ ਵੱਜ
ਅਸੀਂ
ਅਨਾਰ ਹੋ ਗਏ ਅਨਾਰ।
ਪੁੱਤ, ਅਸੀਂ ਸੈਂਟਰ ਗੌਰਮੈਂਟ ਨਾਲ ਗੱਲ ਕਰੀ ਆ।
ਸਾਫ਼ ਹੋ ਗਏ। ਦੋ ਰਹਿੰਦੇ ਨੇ ਲਾਉਣੇ, ਉਹ ਲਾਓ, ਕਿੱਥੇ ਲਾਉਣੇ ਨੇ?
ਅਸੀਂ ਸੈਂਟਰ ਗੌਰਮੈਂਟ ਸੈਂਟਰ
ਡੈਡੀ ਜੀ ਕਹਿੰਦੇ ਸੀ ਮੈਂ ਜਗ੍ਹਾ ਦੇਖ ਕੇ ਰੱਖੂੰਗਾ।
ਹੁਣ ਉਧਰ ਹੋਣੀ।
ਹਾਂ ਸੈਂਟਰ ਗੌਰਮੈਂਟ ਰੇਲਵੇ ਮੰਤਰੀ ਨਾਲ ਗੱਲ ਕਰੀ ਆ। ਉਹ ਕਹਿੰਦਾ ਮੈਂ ਦੋਰਾਹੇ ਤੋਂ ਸਪੈਸ਼ਲ ਰੇਲ ਲਾ ਦੂੰ, ਜਿਹੜੇ ਤੁਹਾਡੇ ਅਨਾਰ ਅੰਬ ਨੇ ਉਹ ਆਪਾਂ ਸਿੱਧਾ ਯੂਰਪ 'ਚ ਹੀ ਭੇਜਾਂਗੇ ਬਾਹਰਲੇ ਦੇਸ਼ਾਂ 'ਚ, ਉਹਨਾਂ ਦੀ ਕੁਆਲਿਟੀ ਵਧੀਆ। ਹਾਂ
ਜਦੋਂ ਲੱਗਣਗੇ ਉਦੋਂ ਬੋਲਿਓ। ਅੱਛਾ,
ਹਾਂ,
ਹਾਂ ਹਾਂ।
ਹੁਣ ਐਡਿਆਂ ਨੂੰ ਤਾਂ ਲੱਗਣ ਹੀ ਲੱਗਣਗੇ, ਪੱਕਣਗੇ,
ਉਮੀਦ
ਜਾਨੂੰ ਉਹਨਾਂ ਨੇ ਟ੍ਰੇਨ ਭੇਜੀ ਆ, ਜਾਨੂੰ
ਫੁੱਲਣਗੇ,
ਉਹ
ਡੈਡੀ ਨੇ ਪੱਟ ਦੇਣਾ ਵਾ।
ਜਾਨੂੰ ਡੈਡੀ ਨੇ ਪੱਟ ਦੇਣੇ ਨੇ।
ਡੈਡੀ ਨੇ ਕਹਿਣਾ ਛਾਂਗ ਤਾਂ ਬਹੁਤ ਹੋ ਗਿਆ।
ਉਮੀਦ ਨਹੀਂ ਛੱਡਣੀ ਚਾਹੀਦੀ, ਉਮੀਦ ਬਰਕਰਾਰ ਰੱਖੋ।
ਟ੍ਰੇਨ ਦੀ ਪਟੜੀ ਪਾਉਂਦੇ ਹੀ ਬੜੇ ਸਾਲ ਲੱਗ ਜਾਣੇ ਆ।
ਹਾਂ
ਕਿਹੜਾ ਮਨੀ ਨੂੰ ਬੰਦਾ ਦੇਖਣ ਆ ਗਿਆ ਕਿ ਤੁਹਾਡੀ ਕੀ ਮੰਗ ਆ? ਮੈਂ ਸਾਡੀ ਕੋਈ ਮੰਗ ਨਹੀਂ। ਨਹੀਂ ਜੀ, ਤੁਹਾਡੀ ਹੋਊ ਮੰਗ। ਮੈਂ ਕਿਹਾ ਜੀ ਨਹੀਂ। ਨਹੀਂ, ਫਿਰ ਵੀ ਮੈਨੂੰ ਦੱਸੋ ਬਾਹਰ ਜਾ ਕੇ। ਮੈਂ ਕਿਹਾ ਜੀ ਨਹੀਂ।
ਹਾਂ, ਡੈਡੀ ਦੇ ਤੇ ਹਾਸੇ ਵਾਲੀ ਗੱਲ ਆ ਬਹੁਤ।
ਮੈਂ ਕਿਹਾ ਜੀ ਸਾਨੂੰ ਇੱਕ ਰੇਲ ਗੱਡੀ ਦਾ ਇੰਜਣ ਲੈ ਦਿਓ। ਕਹਿੰਦਾ ਕਿਉਂ? ਇੱਕ ਪਵਾ ਦਿਓ ਰੇਲਵੇ ਲਾਈਨ ਵੀ ਚੱਲੇ, ਜੇ ਸਾਡੀ ਮੰਗੇ ਕੋਈ ਨਹੀਂ ਵੀ ਤੁਸੀਂ ਕਿਉਂ ਕਰਦੇ
ਅਗਲੇ ਕਹਿੰਦੇ ਤੁਹਾਡੇ ਘਰ ਤੋਂ ਸਾਡੇ ਘਰ ਤੱਕ ਰੇਲਵੇ ਲਾਈਨ ਪਵਾ ਦਿਓ, ਸਾਨੂੰ ਜਣ ਲੈ ਦੋ।
ਰੇਲ ਗੱਡੀ ਦਾ। ਉਹ ਦੇਖੇ ਮੇਰੇ ਵੱਲ।
ਉਹ ਮੁੜ ਕੇ ਨਹੀਂ ਆਏ ਹੁਣ।
ਉਹਨਾਂ ਪੁੱਤਰਾ ਲੋਕ ਡਰ ਜਾਂਦੇ ਨੇ ਵੀ ਮੁੰਡਾ ਬਾਹਰ ਆ।
ਅਗਲਾ ਕਹਿੰਦਾ ਮੰਗੀ ਏਡੀ ਮੰਗ ਲਈ, ਇਹਦਾ ਖਤਰਨਾਕ ਕੰਮ ਹੋ ਗਿਆ।
ਹਾਂ ਹਾਂ ਹਾਂ, ਆਪਾਂ ਨੇ ਨਹੀਂ ਮੰਗੀ, ਉਹਨੇ ਪੰਜ ਸੱਤ ਕਰੀ ਤੇ ਉਹਨਾਂ ਬਥੇਰਾ ਕਿਹਾ।
ਹਾਂਜੀ।
ਜਿਵੇਂ ਮੈਨੂੰ ਕਹਿੰਦੇ ਵੀ ਕਾਕਾ ਗੱਲ ਤੇਰੀ ਪੱਕੀ ਆ, ਮੈਂ ਕਿਹਾ ਜੀ ਪੱਕੀ।